ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Meri Punjabi Rasoi channel ਦੇ ਵਿੱਚ। ਅੱਜ ਆਪਾਂ ਬਣਾਵਾਂਗੇ Bathu vali roti। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਬਹੁਤ ਹੀ ਸੌਖੀ ਆ ਤੇ ਬਹੁਤ ਹੀ ਗੁਣਾਂ ਨਾਲ ਭਰਪੂਰ ਆ। ਕਹਿੰਦੇ ਬਾਥੂ ਪਹਿਲਾਂ ਬਹੁਤ ਮਿਲਦਾ ਸੀ, ਅੱਜ ਕੱਲ੍ਹ ਤਾਂ ਅਗਲਾ ਹਰੇ ਹਰੇਕ ਕੋਈ ਸਪਰੇਅ ਕਰ ਦਿੰਦਾ ਤੇ ਬਾਥੂ ਦੇ ਜਿਹੜਾ ਖਤਮ ਹੁੰਦਾ ਜਾਂਦਾ। ਤੇ ਪਰ ਜੇ ਸਾਨੂੰ ਬਾਥੂ ਮਿਲ ਜੇ ਨਾ ਤਾਂ ਉਹਦੇ ਵਰਗੀ ਰੀਸ ਨਹੀਂ। ਬਹੁਤ ਹੀ ਜ਼ਿਆਦਾ ਗੁਣਕਾਰੀ ਰੋਟੀ ਬਣਦੀ ਆ। ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਪਾਓ ਬਾਥੂ ਨੂੰ, ਕਿਸੇ ਨਾ ਕਿਸੇ ਰੂਪ ਦੇ ਵਿੱਚ, ਬਹੁਤ ਜ਼ਿਆਦਾ ਵੀ ਨਹੀਂ ਪਰ ਥੋੜ੍ਹਾ ਜਿਹਾ ਪ੍ਰਯੋਗ ਕਰਨਾ ਇਹਦਾ ਬਹੁਤ ਜ਼ਰੂਰੀ ਹੁੰਦਾ। ਜਿਵੇਂ ਆਪਾਂ ਕਹਿੰਦੇ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ 'ਚ ਪਤਾ ਲੱਗਦਾ, ਇਸੇ ਤਰ੍ਹਾਂ ਹੀ ਬਾਥੂ ਹੈਗਾ। ਜੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਪਕਾ ਕੇ ਖਾਂਦੇ ਰਹੀਏ ਤਾਂ ਬਹੁਤ ਹੀ ਜ਼ਿਆਦਾ ਵਧੀਆ ਸਾਡੀ ਸਿਹਤ ਦੇ ਲਈ। ਤੇ ਅੱਜ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ।
ਬਾਥੂ ਵਾਲੀ।
ਤੇ ਇਹਨੂੰ ਬਣਾਉਣ ਦੇ ਲਈ ਆਪਾਂ ਕੀ ਕਰਨਾ, ਬਾਥੂ ਲੈ ਲੈਣਾ। ਬਾਥੂ ਨੂੰ ਤੁਸੀਂ ਧੋ ਕੇ ਕੱਟ ਲੈਣਾ ਗਾ ਬਰੀਕ ਬਰੀਕ। ਜੇ ਤੁਹਾਨੂੰ ਨਹੀਂ ਪਤਾ ਤਾਂ ਮੈਂ ਤੁਹਾਨੂੰ ਦਿਖਾ ਦਿੰਦੀ ਅੱਗੇ। ਪਹਿਲਾਂ ਜੀ ਮੈਂ ਇੱਕ ਕੱਪ ਲੈ ਲਿਆ ਕਣਕ ਦਾ, ਸੌਰੀ ਮੱਕੀ ਦਾ ਆਟਾ, ਤੇ ਨਾਲ ਹੀ ਇੱਕ ਕੱਪ, ਅੱਧਾ ਕੁ ਕੱਪ ਹੋਰ ਲੈ ਲੂੰਗੀ, ਕਿਉਂਕਿ ਚਾਰ ਜਾਣੇ ਦੇ ਲਈ ਆਪਾਂ ਨੂੰ ਡੇਢ ਕੱਪ ਤਾਂ ਚਾਹੀਦਾ ਮੱਕੀ ਦਾ ਆਟਾ। ਤੇ ਫਿਰ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਮੇਰੇ ਕੋਲੇ ਮੂਲੀਆਂ ਪਈਆਂ ਸੀ, ਬਹੁਤ ਹੀ ਜ਼ਿਆਦਾ ਟੇਸਟੀ ਰੋਟੀ ਬਣਨੀ ਆ। ਤੇ ਮੇਰੇ ਕੋਲੇ ਮੂਲੀਆਂ ਪਈਆਂ ਸੀ, ਮੈਂ ਛੋਟੀ ਜਿਹੀ ਇੱਕ ਮੂਲੀ ਲਈ ਤੇ ਉਹਨੂੰ ਕੱਦੂਕਸ ਕਰਕੇ ਉਹ ਵੀ ਇਹਦੇ ਵਿੱਚ ਪਾ ਲਿਆ। ਤੇ ਨਾਲ ਥੋੜ੍ਹੇ ਜਿਹੇ ਮੇਥੇ ਸੀ, ਪਰ ਮੇਥੇ ਤੁਹਾਡੀ ਮਰਜ਼ੀ ਆ, ਨਹੀਂ ਤਾਂ ਆਪਾਂ ਨੇ ਬਾਥੂ ਹੀ ਇਕੱਲਾ ਪਾ ਸਕਦੇ ਹਾਂ। ਮੈਂ ਮੇਥੀ ਵੀ ਪਈ ਸੀ, ਮੇਥੇ ਪਏ ਆ, ਇਸ ਤਰ੍ਹਾਂ ਦਾ ਕਰਕੇ ਬਾਥੂ ਹੁੰਦਾ। ਤੁਸੀਂ ਦੇਖ ਲਓ ਇੱਕ ਵਾਰੀ, ਇਹਦੇ ਪੱਤੇ ਲੰਬੇ ਹੁੰਦੇ। ਵੈਸੇ ਪਿੰਡਾਂ ਵਿੱਚ ਰਹਿਣ ਵਾਲਿਆਂ ਨੂੰ ਤਾਂ ਲਗਭਗ ਸਾਰਿਆਂ ਨੂੰ ਪਤਾ ਹੀ ਹੁੰਦਾ ਬਾਥੂ ਦਾ। ਤੇ ਹੁਣ ਆਪਾਂ ਬਾਥੂ ਆ ਜਿਹੜਾ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਲੈਣਾ ਜੀ, ਬਿਲਕੁਲ ਬਰੀਕ ਬਰੀਕ ਕੱਟਣਾ ਤੇ ਮੱਕੀ ਦੇ ਆਟੇ ਦੇ ਵਿੱਚ ਪਾ ਲੈਣਾ। ਵਿੱਚ ਥੋੜ੍ਹੀਆਂ ਜਿਹੀਆਂ ਮੂਲੀਆਂ ਪਾ ਲਈਆਂ। ਮੂਲੀ ਦੇ ਨਾਲ ਕੀ ਹੁੰਦਾ, ਇਹ ਰੋਟੀ ਥੋੜ੍ਹੀ ਪੋਲੀ ਹੋ ਜਾਂਦੀ ਆ, ਕਿਉਂਕਿ ਜਿਹੜੇ ਸਿਆਣੇ ਸਾਡੇ ਘਰ ਦੇ ਵਿੱਚ ਬਜ਼ੁਰਗ ਹੁੰਦੇ ਆ ਉਹਨਾਂ ਨੂੰ ਖਾਣੀ ਥੋੜ੍ਹਾ ਚਿੱਥਣੀ ਸੌਖੀ ਹੁੰਦੀ ਆ। ਤੇ ਕਣਕ ਦੀ ਜੇ ਆਪਾਂ ਕਣਕ ਦਾ ਪਾਵਾਂਗੇ ਤਾਂ ਉਹ ਮਿੱਸੀ ਜਿਹੀ ਬਣ ਜਾਣੀ, ਥੋੜ੍ਹੀ ਚੀੜਾਪਣ ਜਿਹਾ ਹੁੰਦਾ। ਇਸ ਕਰਕੇ ਜੇ ਇਹਦੇ ਵਿੱਚ ਆਪਾਂ ਨੇ ਪਾ ਲਿਆ ਜੀ ਮੂਲੀਆਂ ਤਾਂ ਉਹ ਬਹੁਤ ਪੋਲੀ ਪੋਲੀ ਰੋਟੀ ਬਣ ਜਾਂਦੀ, ਬਹੁਤ ਹੀ ਜ਼ਿਆਦਾ ਸੋਫਟ ਬਣਦੀ। ਜਿੰਨਾ ਟਾਈਮ ਤੁਸੀਂ ਮਰਜ਼ੀ ਰੱਖ ਲਿਓ ਉਹਨੂੰ ਤੇ ਉਹਨੇ ਸੋਫਟ ਹੀ ਰਹਿਣਾ। ਇਸ ਤਰ੍ਹਾਂ ਜੇ ਥੋੜ੍ਹੇ ਜਿਹੇ ਮੈਂ ਮੇਥੇ ਸੀਗੀ ਪਈ ਉਹ ਪਾ ਲਈ ਵਿੱਚ ਕੱਟ ਕੇ, ਕਿਉਂਕਿ ਉਹਦੇ ਨਾਲ ਵੀ ਕਰਾਰਾਪਨ ਹੋ ਜਾਂਦਾ ਗਾ। ਤੇ ਬਾਥੂ ਜ਼ਿਆਦਾ ਨਹੀਂ ਪਾਇਆ, ਬਾਥੂ ਦੀਆਂ ਦੋ ਮੁੱਠੀਆਂ ਹੀ ਕੱਟ ਕੇ ਪਾਈਆਂ ਨੇ ਤੇ ਇੱਕ ਮੁੱਠੀ ਪਾਈ ਆ ਜੀ ਮੈਂ ਮੇਥੀ ਦੀ। ਤੇ ਜੇ ਮੇਥੇ ਆ ਤਾਂ ਤੁਸੀਂ ਮੇਥੇ ਵੀ ਪਾ ਸਕਦੇ ਹੋ, ਇਹ ਆਪਸ਼ਨਲ ਆ। ਤਾਂ ਹੁਣ ਆਪਾਂ ਇਹਨੂੰ ਬਰੀਕ ਬਰੀਕ ਇਸ ਤਰ੍ਹਾਂ ਜੀ ਕੱਟ ਕੇ ਇਹਦੇ ਵਿੱਚ ਪਾ ਲਾਂਗੇ। ਜੇ ਕੁੱਟ ਕੇ ਪਾਉਣਾ ਚਾਹੁੰਦੇ ਫਿਰ ਜ਼ਿਆਦਾ ਕੁੱਟਣਾ ਪਊਗਾ, ਇਸ ਕਰਕੇ ਥੋੜ੍ਹੇ ਜਿਹੇ ਆਪਾਂ ਬਰੀਕ ਕੱਟ ਕੇ ਹੀ ਪਾਵਾਂਗੇ ਤੇ ਇਹਦੇ ਨਾਲ ਜਿਹੜਾ ਟੇਸਟ ਦਾ ਬਹੁਤ ਫਰਕ ਪੈ ਜਾਂਦਾ ਗਾ। ਤੇ ਹੁਣ ਅਸੀਂ ਸਵਾਦ ਅਨੁਸਾਰ ਇਹਦੇ ਵਿੱਚ ਲੂਣ ਮਿਰਚ ਜਿਹੜੇ ਬੇਸਿਕ ਜਿਹੇ ਮਸਾਲੇ ਹੁੰਦੇ ਆ ਉਹ ਪਾਵਾਂਗੇ। ਥੋੜ੍ਹੀ ਜਿਹੀ ਹਲਦੀ ਪਾਈ ਆ, ਇਹ ਵੀ ਆਪਸ਼ਨਲ ਆ, ਪਾਉਣੀ ਚਾਹੁੰਦੇ ਹੋ ਪਾ ਲਓ, ਨਹੀਂ ਪਾਉਣੀ ਚਾਹੁੰਦੇ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋਗੇ। ਤੇ ਥੋੜ੍ਹਾ ਜਿਹਾ ਪਾ ਲੈਣਾ ਲੂਣ। ਲੂਣ ਤੁਸੀਂ ਸਵਾਦ ਅਨੁਸਾਰ ਪਾਉਣਾ ਗਾ, ਵੀ ਜਿੰਨਾ ਕੁ ਤੁਸੀਂ ਰੋਟੀਆਂ ਦੇ ਵਿੱਚ ਪਾਉਣਾ ਚਾਹੁੰਦੇ ਹੋਗੇ। ਤੇ ਨਾਲ ਆਪਾਂ ਪਾ ਲੈਣਾ ਜੀ ਇੱਥੇ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਆਪਾਂ ਪਾ ਲੈਣੀ ਆ ਜੀ ਲਾਲ ਮਿਰਚ ਪਾਊਡਰ ਤੇ ਨਾਲ ਆਪਾਂ ਕੁੱਟੀ ਹੋਈ ਲਾਲ ਮਿਰਚ। ਜੇ ਤੁਸੀਂ ਲਾਲ ਸੁੱਕੀ ਲਾਲ ਮਿਰਚ ਕੁੱਟੀ ਕੇ ਪਾਈ ਆ ਮੈਂ, ਜੇ ਤੁਸੀਂ ਸੁੱਕੀ ਮਤਲਬ ਹਰੀ ਲਾਲ ਮਿਰਚ ਪਾਉਣਾ ਚਾਹੁੰਦੇ ਹੋ ਤੁਸੀਂ ਹਰੀ ਪਾ ਲਓ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਨਾ। ਅਤੇ ਮੇਰੇ ਕੋਲ ਸੁੱਕੀਆਂ ਹੋਈਆਂ ਲਾਲ ਮਿਰਚਾਂ ਸੀ, ਇਸ ਕਰਕੇ ਮੈਂ ਉਹਨੂੰ ਕੁੱਟ ਕੇ ਪਾਇਆ। ਅਤੇ ਦੋ ਚਮਚੇ ਇਹਦੇ ਵਿੱਚ ਪਾ ਲੈਣਾ ਤੁਸੀਂ ਦੇਸੀ ਘਿਓ ਦੇ, ਇਸ ਰੋਟੀਆਂ ਦੇ ਆਟੇ ਦੇ ਵਿੱਚ ਪਾ ਲੈਣਾ ਜਦੋਂ ਆਪਾਂ ਆਟਾ ਗੁੰਨਣ ਤੋਂ ਪਹਿਲਾਂ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਤੇ ਦੂਜੇ ਪਾਸੇ ਪਾਣੀ ਗਰਮ ਕਰ ਲੈਣਾ। ਪਾਣੀ ਜਿਹੜਾ ਸਾਡੇ ਉਹ ਜ਼ਿਆਦਾ ਗਰਮ ਹੋਵੇ, ਮਤਲਬ ਕੋਸਾ ਜਿਹਾ ਨਹੀਂ ਹੋਣਾ ਚਾਹੀਦਾ, ਜ਼ਿਆਦਾ ਹੀ ਗਰਮ ਹੋਣਾ ਚਾਹੀਦਾ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਮਿਕਸ ਕਰ ਲੈਣਾ। ਇਹਦਾ ਜਿਹੜਾ ਵੀ ਜਿੰਨਾ ਆਪਾਂ ਘਿਓ ਪਾਇਆ ਸੀ ਵਿੱਚ, ਜਿੰਨੇ ਮਸਾਲੇ ਪਾਇਆ, ਸਾਰੇ ਚੰਗੀ ਤਰ੍ਹਾਂ ਮਿਲਾ ਲਈਏ।
ਹੁਣ ਆਪਾਂ
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਗੁੰਨ ਕੇ ਰੱਖ ਲੈਣਾ। ਆਪਣੇ ਕੋਲ ਇਸ ਤਰ੍ਹਾਂ ਬਣ ਗਿਆ ਜੀ ਗੁੰਨ ਕੇ। ਅਤੇ ਇਹਨੂੰ ਆਪਾਂ ਢੱਕ ਦੇਣਾ, ਦੋ ਤਿੰਨ ਕੁ ਮਿੰਟ ਹੀ ਢੱਕਣਾ। ਜੇ ਤਾਂ ਆਪਾਂ ਕੋਸੇ ਕੋਸੇ ਜੇ ਆਟੇ ਦੀ ਜਦੋਂ ਗਰਮ ਜਿਹਾ ਹੁੰਦਾ ਉਦੋਂ ਬਣਾ ਲਾਂਗੇ ਰੋਟੀ ਤਾਂ ਵੀ ਬਣ ਜਾਂਦੀ ਆ। ਜੇ ਤੁਸੀਂ ਥੋੜ੍ਹਾ ਜਿਹਾ ਠੰਡਾ ਵੀ ਹੋ ਜਾਊ ਕੋਈ ਗੱਲ ਨਹੀਂ, ਫਿਰ ਵੀ ਰੋਟੀ ਇਹਦੀ ਬਹੁਤ ਵਧੀਆ ਬਣਨੀ ਆ। ਜੇ ਤਾਂ ਤੁਸੀਂ ਹੱਥ 'ਤੇ ਥੱਪ ਕੇ ਬਣਾ ਲਓਗੇ, ਹੁਣ ਪੇੜਾ ਲੈ ਲੈਣਾ ਤਾਂ ਤੁਸੀਂ ਹੱਥ 'ਤੇ ਥੱਪ ਸਕਦੇ ਹੋ। ਜੇ ਅਣਜਾਣ ਆ, ਮੇਰੀ ਕਈ ਭੈਣਾਂ ਨੂੰ ਨਹੀਂ ਬਣਾਉਣੇ ਤਾਂ ਆਪਾਂ ਨੇ ਉਸ ਤਰ੍ਹਾਂ ਦੱਸ ਦੇਣਾ ਮੈਂ। ਇਹਨੂੰ ਆਪਾਂ ਨੇ ਪੇਪਰ ਲੈ ਲਿਆ, ਕਾਗਜ਼ ਜਿਹੜਾ ਆਪਣਾ ਸੂਟਾਂ ਵਾਲਾ ਪੇਪਰ ਹੁੰਦਾ, ਲਿਫਾਫਾ, ਉਹ ਲੈ ਲਿਆ ਅਤੇ ਉਹਦੇ ਉੱਪਰ ਆਪਾਂ ਪੇੜੇ ਨੂੰ ਰੱਖਿਆ ਅਤੇ ਇੱਦਾਂ ਕਰਕੇ ਹੌਲੀ ਹੌਲੀ ਕਰਕੇ ਹੱਥ ਨੂੰ ਨਾਲ ਇਹਨੂੰ ਦਬਾਉਂਦੇ ਜਾਓ ਸਾਰੇ ਪਾਸਿਆਂ ਤੋਂ। ਅਤੇ ਮੱਕੀ ਦੀ ਰੋਟੀ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਨੀ ਆ, ਮੇਥਿਆਂ ਵਾਲੀ ਰੋਟੀ ਨਾਲੋਂ ਜ਼ਿਆਦਾ ਟੇਸਟੀ ਹੋਣੀ ਆ। ਅਤੇ ਬੜੇ ਖੁਸ਼ ਹੋ ਕੇ ਬੱਚੇ ਵੀ ਖਾਂਦੇ ਆ ਅਤੇ ਬਜ਼ੁਰਗ ਵੀ ਖਾਂਦੇ ਆ, ਬਾਕੀ ਸਾਰੇ ਤਾਂ ਖਾਣਾ ਹੀ ਖਾਣਾ ਹੈ ਨਾ। ਤਾਂ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਆਸੇ ਪਾਸਿਆਂ ਤੋਂ ਗੋਲ ਕਰ ਲਓ, ਹੱਥ ਨਾਲ ਹੀ ਬਣਾ ਦੇਣੀ ਹੈ। ਇਹਨੂੰ ਦੋ ਮਿੰਟ ਵੀ ਨਹੀਂ ਲੱਗਣੇ, ਸਕਿੰਟਾਂ ਦੇ ਵਿੱਚ ਇਹ ਰੋਟੀ ਬਣ ਕੇ ਤਿਆਰ ਹੋ ਜੂਗੀ, ਬਹੁਤ ਸੌਖੀ ਆ ਜੀ। ਅਤੇ ਆਪਣੇ ਕੋਲੇ ਰੋਟੀ ਬਣ ਗਈ ਅਤੇ ਇਹਨੂੰ ਸਾਈਡਾਂ 'ਤੇ ਤੁਸੀਂ ਥੋੜ੍ਹਾ ਥੋੜ੍ਹਾ ਆਪਦੇ ਹਿਸਾਬ ਦੇ ਨਾਲ ਮੋਟੀ ਪਤਲੀ ਕਰ ਲੈਣਾ। ਅਤੇ ਹੁਣ ਦੂਜੇ ਪਾਸੇ ਮੈਂ ਤਵਾ ਗਰਮ ਕੀਤਾ ਜੀ। ਜਿਹੜਾ ਤਵਾ ਇਹ ਮੇਰੇ ਕੋਲ ਨਾਨ ਸਟਿਕ ਆ, ਕਿਉਂਕਿ ਮੈਂ ਪਰੌਂਠੇ ਬਣਾਉਣ ਦੇ ਲਈ ਰੱਖਿਆ, ਕਿਉਂਕਿ ਬਹੁਤ ਜਲਦੀ ਖਰਾਬ ਹੋ ਜਾਂਦੇ ਆ ਜੇ ਇਹਦੇ ਉੱਤੇ ਇੱਕ ਦੋ ਵਾਰੀ ਕਲਰ ਜਿਹਾ ਉਤਰ ਜਾਂਦਾ ਫਿਰ ਇਹ, ਇਸ ਕਰਕੇ ਮੈਂ ਇਹਨਾਂ ਦੇ ਪਰੌਂਠੇ ਬਣਾਉਣੇ ਸਟਾਰਟ ਕਰਤੇ ਨਾਨ ਸਟਿਕ ਤਵੇ ਦੇ ਉੱਪਰ। ਇਹਦਾ ਕਾਲਾਪਨ ਜਿਹਾ ਜਿਹਦਾ ਖਤਮ ਹੋ ਗਿਆ, ਹੋਰ ਹੀ ਕਲਰ ਜਿਹਾ ਬਣ ਗਿਆ। ਅਤੇ ਹੁਣ ਦੇਖੋ ਜੀ, ਇਹਦਾ ਜਿਹੜਾ ਕਲਰ ਹੈ ਇੱਦਾਂ ਕਰਕੇ ਚੇਂਜ ਹੋ ਗਿਆ ਅਤੇ ਇਹ ਆਪਾਂ ਇਸ ਤਰ੍ਹਾਂ ਇਹਨੂੰ ਪਾਸਾ ਬਦਲ ਲਿਆ। ਅਤੇ ਹਾਂ, ਜੇ ਤੁਸੀਂ ਘਿਓ ਇਹਦੇ 'ਤੇ ਲਾਉਣਾ ਚਾਹੁੰਦੇ ਹੋ ਤਾਂ ਲਾ ਸਕਦੇ ਹੋ, ਨਹੀਂ ਤਾਂ ਕਿਉਂਕਿ ਬਜ਼ੁਰਗ ਘਿਓ ਆਪਣਾ ਘੱਟ ਖਾਂਦੇ ਹੁੰਦੇ ਆ, ਇਸ ਕਰਕੇ ਤੁਸੀਂ ਘਿਓ ਨਹੀਂ ਲਾਉਣਾ ਤਾਂ ਨਾ ਲਾਓ। ਕਿਉਂਕਿ ਮੈਂ ਇੱਕ ਵਾਰੀ ਥੱਲੇ ਤਵੇ 'ਤੇ ਤਾਂ ਲਾਇਆ ਵੀ ਥੋੜ੍ਹਾ ਜਿਹਾ ਸੋਫਟ ਜਿਹਾ ਹੋ ਜਾਂਦਾ ਗਾ ਉਹ। ਅਤੇ ਹੁਣ ਇਹਦੇ ਉੱਪਰ ਲਾਉਣਾ ਤਾਂ ਤੁਹਾਡੀ ਮਰਜ਼ੀ ਆ, ਜੇਕਰ ਤੁਸੀਂ ਨਹੀਂ ਲਾਉਣਾ ਚਾਹੁੰਦੇ ਤਾਂ ਤੁਸੀਂ ਸਕਿੱਪ ਕਰ ਦਿਓ ਜੀ। ਅਤੇ ਹੁਣ ਇਸ ਤਰ੍ਹਾਂ ਆਪਣੀ ਬਣ ਕੇ ਜਿਹੜੀ ਰੋਟੀ ਆ ਬਹੁਤ ਹੀ ਜ਼ਿਆਦਾ ਵਧੀਆ ਰੋਟੀ ਬਣੀ ਆ ਅਤੇ ਬਹੁਤ ਹੀ ਪੋਲੀ ਬਣੀ ਆ।
ਤੇ ਇਹਨੂੰ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਸਰਦੀਆਂ ਦੇ ਵਿੱਚ ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਬਣਾ ਕੇ ਖਵਾਇਓ ਬਾਥੂ ਵਾਲੀਆਂ ਰੋਟੀਆਂ, ਬਹੁਤ ਜ਼ਿਆਦਾ ਟੇਸਟੀ ਹੈ, ਤੁਸੀਂ ਹਰ ਵਾਰੀ ਕਹੋਗੇ। ਤੇ ਇਹਨੂੰ ਆਪਾਂ ਫਿਰ ਮੈਂ ਇੱਕ ਰੋਟੀ ਹੋਰ ਬਣਾ ਕੇ ਦਿਖਾਤੀ ਇਸੇ ਤਰ੍ਹਾਂ ਹੀ ਜੀ। ਇਹਨੂੰ ਆਪਾਂ ਨੇ ਪਕਾ ਲੈਣਾਗਾ, ਕਿਉਂਕਿ ਜਦੋਂ ਪੱਕੂਗੀ ਤਾਂ ਇਹਦਾ ਜਿਹੜਾ ਆਪਣਾ ਉੱਪਰ ਕਲਰ ਜਿਹੜਾ ਉੱਪਰਲੇ ਪਾਸੇ ਦਾ ਉਹ ਚੇਂਜ ਹੋਣਾ ਸਟਾਰਟ ਹੋ ਜੂ, ਉਦੋਂ ਆਪਾਂ ਇਹਦਾ ਪਾਸਾ ਬਦਲ ਦੇਣਾਗਾ। ਇਸ ਤਰ੍ਹਾਂ ਜੀ ਹੁਣ ਆਪਾਂ ਇਹਦਾ ਦੂਜਾ ਪਾਸਾ ਕਰਤਾ ਬਦਲ ਕੇ, ਤੇ ਇਸੇ ਤਰ੍ਹਾਂ ਜੀ ਦੂਜੀ ਰੋਟੀ ਵੀ ਬਣ ਕੇ ਤਿਆਰ ਹੋ ਗਈ। ਤੇ ਫਿਰ ਇਹਨੂੰ ਆਪਾਂ ਦਹੀਂ ਦੇ ਨਾਲ, ਅਚਾਰ ਦੇ ਨਾਲ, ਚਟਨੀ ਦੇ ਨਾਲ, ਕਿ ਚਾਹ ਦੇ ਨਾਲ ਦੁਪਹਿਰੇ ਖਾ ਸਕਦੇ ਹਾਂ। ਬਹੁਤ ਵਧੀਆ ਬਣੀ ਆ। ਲਓ ਜੀ, ਬਾਥੂ ਵਾਲੀ ਰੋਟੀ ਨਾਲ ਔਲਿਆਂ ਦਾ ਅਚਾਰ ਤੇ ਅਦਰਕ ਦਾ ਅਚਾਰ ਬਹੁਤ ਹੀ ਜ਼ਿਆਦਾ ਪੋਲੀ ਆ। ਮੇਰਾ ਤਾਂ ਦੇਖ ਕੇ ਹੀ ਮਨ ਕਰਨ ਲੱਗ ਗਿਆ ਜੀ। ਮੈਂ ਤੁਹਾਨੂੰ ਯਾਦ ਕਰਾ ਦਿਆਂ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇਸ ਤਰ੍ਹਾਂ ਛੋਟੀਆਂ ਛੋਟੀਆਂ ਰੈਸਪੀਆਂ ਤੁਹਾਨੂੰ ਦੱਸਦੀ ਰਹਿੰਦੀ, ਬਹੁਤ ਸੌਖੀਆਂ। Thank you ਜੀ, ਧੰਨਵਾਦ ਜੀ ਤੁਹਾਡਾ।